ਸਦਰ ਥਾਣੇ ਦੇ ਵਿੱਚ ਮਰਡਰ ਹੋਇਆ ਸੀ ਮੈਂ ਅ, ਸ਼੍ਰੀਮਤੀ ਸੁਨੀਤਾ ਜੀ ਦਾ, ਜੋ ਕਿ ਆਪਣੇ ਘਰ 'ਚ ਇਕੱਲੀ ਸੀਗੇ। ਉਹ ਬੜਾ ਸੈਂਸੇਸ਼ਨਲਾਈਜ਼ ਹੋਇਆ ਇਸੇ ਕਰਕੇ because ਉਹ 'ਚ ਲੁੱਟ ਖੋਹ ਪੁੱਟ- ਲੁੱਟਪਾਟ ਦਾ ਵੀ ਥੋ- ਸੰਕੇਤ ਸਾਹਮਣੇ ਆਏ ਸੀ। ਅਲਮਾਰੀਆਂ ਫਰੋਲੀਆਂ ਹੋਈਆਂ ਸੀ, ਸਮਾਨ ਵੀ ਕੁਝ ਕੈਸ਼ ਵਗੈਰਾ ਮਿਸਿੰਗ ਸੀਗਾ। ਸੋ ਉਹਦੇ ਤੇ ਵੀ ਸਾਡੀ ਟੀਮ ਨੇ ਉੱਥੇ ਹੀ ਬੈਠੇ ਰਹੇ, ਸਪੌਟ ਨਹੀਂ ਛੱਡਿਆ ਔਰ ਜਿੰਨੀ ਇਨਵੈਸਟੀਗੇਸ਼ਨ ਡੀਪਲੀ ਔਰ ਪ੍ਰੋਫੈਸ਼ਨਲੀ ਹੋ ਸਕਦੀ ਸੀ, ਉਹ ਕੀਤੀ ਗਈ। ਆਲ ਐਂਗਲਸ ਵਰ ਪ੍ਰੋਕਿਉਰਡ। ਪਹਿਲਾਂ ਬੇਟੇ ਤੇ ਵੀ ਸ਼ੱਕ ਗਿਆ, ਹੋਰ ਵੀ ਲੋਕਾਂ ਤੇ ਸ਼ੱਕ ਗਿਆ। ਜਦੋਂ ਕਲਿੰਚਿੰਗ ਗੱਲ ਆਈ ਸਾਰੇ ਸਾਹਮਣੇ ਤਾਂ ਇਹੀ ਨਿਕਲਿਆ ਕਿ ਉਹ ਜਿਹੜਾ ਅਮ, ਬੇਟਾ ਇਹਨਾਂ ਦਾ ਅੰਕੁਰ ਮਹਾਜਨ, ਅ, ਮ੍ਰਿਤਕਾ ਜਿਹੜੇ ਸੁਨੀਤਾ ਜੀ, ਉਹਨਾਂ ਦਾ ਫਰੈਂਡ ਸੀਗਾ ਇਹ ਬੰਦਾ, ਜਿਹੜਾ ਲੜਕਾ ਤਿਕਸ਼ਨ ਸੂਦ ਕਰਕੇ, ਸਨ of Rajesh Sood, Aman avenue, Ludhiana. ਇਹਦੀ ਅੰਕੁਰ ਮਹਾਜਨ ਜਿਹੜਾ ਅਮ, ਅ, ਮਦਈ ਹੈ ਇਸ ਮੁਕੱਦਮੇ ਦਾ, ਉਹਦੇ ਨਾਲ ਕਾਫੀ ਪਹਿਲਾਂ ਦੋਸਤੀ ਸੀ, ਫਿਰ ਥੋੜਾ ਫਰਕ ਵੀ ਪੈ ਗਿਆ। ਇਹ ਬੜਾ ਡਿਪਰੈਸ਼ਨ ਸੀਗਾ ਤੇ ਪੈਸਿਆਂ ਵੱਲੋਂ ਟੁੱਟਿਆ ਹੋਇਆ ਸੀ। ਇਹਨੂੰ ਇਹ ਪਤਾ ਸੀਗਾ ਕਿ ਮੈਂ ਅਮ, ਜਿਹੜੇ ਅਮ, ਸੁਨੀਤਾ ਜੀ ਇਕੱਲੇ ਰਹਿੰਦੇ ਆ ਆਪਣੇ ਘਰ 'ਚ ਤੇ ਬੱਚਾ ਸਵੇਰੇ ਚਲੇ ਜਾਂਦਾ, ਰਾਤ ਨੂੰ ਆਉਂਦਾ। ਸਾਡੇ ਕੋਲ ਸਾਢੇ ਅੱਠ ਦੇ ਕਰੀਬ ਜਦੋਂ ਉਹਨੇ ਆ ਕੇ ਆਪਣਾ ਅ, ਦਰਵਾਜ਼ਾ ਖੋਲ੍ਹਿਆ ਹਾਊਸ ਦਾ, ਉਹਨੂੰ ਪਤਾ ਲੱਗਿਆ ਮਦਰ ਦੀ ਡੈਥ ਹੋ ਗਈ। ਇੱਕਦਮ ਸਾਰੇ ਬੜੀ ਘਬਰਾਹਟ ਹੋਈ, ਸਾਰੀ ਪੁਲਿਸ ਉੱਥੇ ਮੌਕੇ ਤੇ ਗਈ, ਸਾਰੇ ਕਲੂਜ਼ ਚੁੱਕੇ। ਸੋ ਬੜਾ ਇਹਨੂੰ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ ਤਿਕਸ਼ਨ ਸੂਦ ਨੂੰ ਅਸੀਂ ਫੜ ਲਿਆ ਲੁਧਿਆਣੇ ਤੋਂ ਔਰ ਬਾਕੀ ਉਹਦੀ ਅਜੇ ਪ੍ਰੋਗਰੈਸ ਚੱਲ ਰਹੀ ਹੈ, ਉਹਦੀ ਅ, ਜਿਹੜੀ ਬਰਾਮਦਗੀ ਵਗੈਰਾ ਹੋਣੀ ਹੈ ਕੈਸ਼ ਵਗੈਰਾ ਦੀ। ਬਟ ਮੇਨ ਮੋਟਿਵ ਇਹੀ ਨਿਕਲਿਆ ਕਿ ਉਹਨੂੰ ਲੱਗਿਆ ਕਿ ਮੇਰੇ ਕੋਲ ਵਾਸਤੇ ਈਜ਼ੀ ਟਾਰਗੇਟ ਹੈ ਔਰ ਉੱਥੋਂ ਆ ਕੇ ਲੁਧਿਆਣੇ ਐਡਾ ਵੱਡਾ ਕਰ ਕ੍ਰਾਈਮ ਕਰਤਾ, ਕਿਉਂਕਿ ਉਹ ਭੇਤੀ ਸੀਗਾ ਤੇ ਉਹਦੇ ਨਾਲ ਤੁਹਾਨੂੰ ਪਤਾ ਕਿ ਸਨਸਨੀ ਵੀ ਬਹੁਤ ਫੈਲਦੀ ਹੈ ਔਰ ਗੁਆਂਢ ਦੇ ਵਿੱਚ ਵੀ ਲੋਕਾਂ ਨੂੰ ਵੀ ਇਹ ਸੀ ਪਤਾ ਨਹੀਂ ਕੀ ਗੱਲ ਹੋ ਗਈ, ਕਿੰਨਾ ਕੁ ਮਤਲਬ ਇਹ ਗੜਬੜ ਹੋ ਗਈ। ਪਰ ਆਪਾਂ ਨੂੰ ਜਿਵੇਂ ਪਤਾ ਹੀ ਹੈ ਕਿ ਭੇਤੀ ਬੰਦਾ ਹੀ ਇਹੋ ਜਿਹਾ ਕੰਮ ਕਰਦਾ ਹੈ ਔਰ ਉਹਨੇ ਉਹ ਮਤਲਬ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਕਈ ਚੀਜ਼ਾਂ ਦੇਖੀਆਂ ਗਈਆਂ ਜੀ, ਲੋਕਾਂ ਦੀ ਸਟੇਟਮੈਂਟ ਵੀ ਲਈ ਗਈ, ਥੋੜਾ ਉਹਦੇ ਪਿਛੋਕੜ ਨੂੰ ਜਿਹੜਾ ਲੜਕਾ ਹੈਗਾ ਆਪਣੇ ਅੰਕੁਰ ਮਹਾਜਨ, ਉਹਦੇ ਵੀ ਅਸੀਂ ਦੇਖੇ ਕਿ ਕੌਣ ਐਸੋਸੀਏਟਸ ਨੇ। ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ, ਕਲੱਬ ਕਰਕੇ ਫਿਰ ਇਹ ਗੱਲ ਆਪਾਂ ਤਹਿ ਤੇ ਪਹੁੰਚੇ।
ਤੀਕਸ਼ਣ ਸੂਦ ਕਰਦਾ ਕੀ ਸੀ? ਤੀਕਸ਼ਣ ਸੂਦ ਕਰਦਾ ਕੀ ਸੀ?
ਇਹਦੀ ਉੱਥੇ ਦੁਕਾਨ ਹੈ ਜੀ ਆਪਣੇ ਕਾਸਮੈਟਿਕਸ ਦੀ ਲੁਧਿਆਣੇ ਦੇ ਵਿੱਚ।
ਸਰ, ਉਹਨੇ ਪਹਿਲਾਂ ਵੀ ਇਸ ਘਰ ਦੇ ਵਿੱਚ ਚੋਰੀ ਕੀਤੀ ਹੋਈ ਸੀ?
ਉਹ ਕਹਿੰਦੇ ਪਹਿਲਾਂ ਵੀ ਉਹਨੇ ਇੱਕ ਦਿਨ ਚੁੱਪਚਾਪ ਚੋਰੀ ਚਾਰੀ ਕੀਤੀ ਸੀ, ਪਤਾ ਨਹੀਂ ਲੱਗਿਆ। ਉਦੋਂ ਹਸ਼ ਅਪ ਵੀ ਹੋ ਜਾਂਦਾ ਵੀ ਚਲੋ ਪੈਸੇ ਕੱਢ ਲਏ ਦੋਸਤ ਨੇ ਤੇ, ਬਟ ਇਹ ਤਾਂ ਬਹੁਤ ਹੀ ਮਤਲਬ ਸ- ਮਤਲਬ ਮੈਂ ਸਮਝਦਾ ਹੀਨੀਅਸ ਕ੍ਰਾਈਮ ਕੀਤਾ। ਮਾਤਾ ਵਿਚਾਰੀ ਇਕੱਲੀ, ਉਹਨੂੰ ਅ, ਮਾ- ਮੌਤ ਦੇ ਘਾਟ ਉਤਾਰਤਾ। ਕਿ ਮੈਂ ਲੋਕਾਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਕ੍ਰਾਈਮ ਸੁਸਾਇਟੀ ਜਦੋਂ ਦੀ ਬਣੀ ਹੈ ਹੁੰਦਾ ਆ ਰਿਹਾ, ਠੀਕ ਹੈ। ਹੁਣ ਕਿਸੇ ਦੇ ਮਾਈਂਡ 'ਚ, ਜਿੱਦਾਂ ਹੁਣ ਪਹਿਲਾ ਕ੍ਰਾਈਮ ਵੀ ਆਪਾਂ ਡਿਸਕਸ ਕੀਤਾ ਕਿ ਦੋ ਬੰਦੇ ਏਰੀਏ 'ਚ ਕੇ ਇਕੱਠੇ ਰਹਿ ਰਹੇ ਆ, ਉਹਦੇ ਦਿਮਾਗ 'ਚ ਕੀ ਚੱਲ ਰਿਹਾ ਕਿਸੇ ਨੂੰ ਕੀ ਪਤਾ। ਅਚਾਨਕ ਉਹ ਬੰਦਾ ਦੇਖਦਾ ਵੀ ਇਹ ਰੋਜ਼ ਜਾਂਦਾ ਉੱਥੇ ਜਾ ਕੇ ਤੇ ਉਹ ਮਰਡਰ ਕਰ ਦਿੰਦਾ। ਸਿਮਿਲਰਲੀ ਇਹ ਬੰਦਾ ਆ ਕੇ ਕਰ ਦਿੰਦਾ। ਸੋ ਪੁਲਿਸ ਨੇ, ਮੈਂ ਸਮਝਦਾ ਕਿ ਪਬਲਿਕ ਨੂੰ ਇਹ ਜ਼ਰੂਰ ਸਮਝਣਾ ਚਾਹੀਦਾ ਕਿ ਪੁਲਿਸ ਸੈਂਸਿਟਿਵਲੀ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੀ ਹੈ ਔਰ ਜਲਦੀ ਰਿਜ਼ਲਟ ਦਿੰਦੀ ਹੈ। ਉਹ ਇੱਕ ਚੀਜ਼ ਐਪਰੀਸ਼ੀਏਟ ਕਰਨ ਦੀ ਲੋੜ।